ਸੁੱਚਾ ਜਾਂਦਾ ਕੇਸੀ ਇਸ਼ਨਾਨ ਕਰਕੇ, ਫੜ ਫੜ ਜੱਟ ਦੇ ਮਸ਼ੇਰੇ ਫਰਕੇ। ਸੁੱਚਾ ਜਾਂਦਾ ਕੇਸੀ ਇਸ਼ਨਾਨ ਕਰਕੇ, ਫੜ ਫੜ ਜੱਟ ਦੇ ਮਸ਼ੇਰੇ ਫਰਕੇ। ਅੱਗੇ ਪਰੀ ਨਗਰ ਸਮਾਂ ਸੱਥ ਸੀ, ਮਿੱਤਰਾਂ ਦੇ ਨਾਲ ਜਮ ਲਾਉਂਦਾ ਹੱਥ ਸੀ, ਮਿੱਤਰਾਂ ਦੇ ਨਾਲ ਜਮ ਲਾਉਂਦਾ ਹੱਥ ਸੀ। ਰਫਲ ਸ਼ੌਕੀਨ ਨੇ ਲਿਆਈ ਸੱਗੇ ਸੀ, ਵੇਖ ਲੋਕੀ ਪਿੰਡ ਦੇ ਪੁੱਛਣ ਲੱਗੇ ਸੀ, ਵੇਖ ਲੋਕ ਪਿੰਡ ਦੇ ਪੁੱਛਣ ਲੱਗੇ ਸੀ। ਚੋਬਰਾ ਵਿਖਾ ਦੇ ਜਿਉਂ ਮਸ਼ੀਨ ਖੁੱਲ੍ਹਦੀ ਜੀ, ਚੋਬਰਾ ਵਿਖਾ ਦੇ ਜਿਉਂ ਮਸ਼ੀਨ ਖੁੱਲ੍ਹਦੀ। ਦਿੱਤੀ ਸਰਕਾਰ ਕੇ ਲਿਆਂਦੀ ਮੁੱਲ ਦੀ, ਦਿੱਤੀ ਸਰਕਾਰ ਕੇ ਲਿਆਂਦੀ ਮੁੱਲ ਦੀ। ਕਿੱਦਾਂ ਲੱਗੀ ਐਤਕੀ ਫਰਾਂ ਸਲਾਮ ਸੀ, ਪਾਈ ਮੈਂ ਬਹਾਦਰੀ ਮਿਲੀ ਨਾਮ ਸੀ, ਪਾਈ ਮੈਂ ਬਹਾਦਰੀ ਮਿਲੀ ਨਾਮ ਸੀ। ਆ ਕੇ ਗੋਲੇ ਸੀਸ ਤੇ ਫਟਣ ਤੋਪਾਂ ਦੇ, ਢੇਰ ਲੱਗ ਗਏ ਅੰਗਰੇਜ਼ਾਂ ਦੀਆਂ ਤੋਪਾਂ ਦੇ, ਢੇਰ ਲੱਗੇ ਅੰਗਰੇਜ਼ਾਂ ਦੀਆਂ ਤੋਪਾਂ ਦੇ। ਪੇਸ਼ ਨਾ ਚੱਲਣ ਦਿੰਦੇ ਟੈਂਕ ਵੈਰੀ ਦੇ, ਛੱਡ ਚੱਲੇ ਮੋਰਚੇ ਫਰੰਗੀ ਗਹਿਰੀ ਦੇ। ਬੰਬ ਸਿੱਟੀ ਜਾਣ ਉੱਡਣ ਖਟੋਲੇ ਜੀ, ਦਾਣੇ ਵਾਂਗੂ ਪੁੰਨੇ ਪਲਟਣਾ ਮਾਮੂਲੇ ਜੀ। ਹੋ ਗਿਆ ਫੱਟੜ ਕਰਨੈਲ ਸਾਹਿਬ ਸੀ, ਡੇਰਾ ਮੈਂ ਲਿਆਂਦਾ ਹਾਲਾਤ ਖਰਾਬ ਸੀ। ਨੀਲੇ ਤੰਬੂ ਵਾਲੇ ਦੀ ਮਿਹਰ ਕੀਤੀ ਤੇ, ਨੀਲੇ ਤੰਬੂ ਵਾਲੇ ਦੀ ਮਿਹਰ ਕੀਤੀ ਤੂੰ, ਸਭ ਅੱਖ ਪੱਟ ਲਈ ਦਿਹਾੜੀ ਬੀਤੀ ਤੂੰ, ਸਭ ਅੱਖ ਪੱਟ ਲਈ ਦਿਹਾੜੀ ਬੀਤੀ ਤੂੰ।